ਦੇਖ ਰਹੇ ਹੋ ਲਾਈਵ ਭਾਰਤ। ਅੰਮ੍ਰਿਤਸਰ ਹਲਕਾ ਦੱਖਣੀ ਦੀ ਵਾਰਡ ਨੰਬਰ ਇਕਤਾਲੀ ਤੋਂ ਕਾਂਗਰਸ ਦੇ ਉਮੀਦਵਾਰ ਸੁਖਵਿੰਦਰ ਕੌਰ ਮਾੜੀ ਮੇਗਾ, ਧਰਮ ਪਤਨੀ ਮੋਹਨ ਸਿੰਘ ਮਾੜੀ ਮੇਗਾ ਕੌਂਸਲਰ ਵੱਲੋਂ ਸਾਬਕਾ ਵਿਧਾਇਕ ਇੰਦਰਵੀਰ ਸਿੰਘ ਬੁਲਾਰੀਆ ਦੀ ਅਗਵਾਈ ਹੇਠ ਆਪਣੇ ਇਲਾਕੇ ਤੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਭਰਵਾਂ ਹੁੰਗਾਰਾ ਦਿੱਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੌਂਸਲਰ ਮੋਹਨ ਸਿੰਘ ਮਾੜੀ ਮੇਗਾ ਨੇ ਕੀ ਦੱਸਿਆ, ਆਓ ਜਾਣਦੇ ਹਾਂ। ਅੰਮ੍ਰਿਤਸਰ ਤੋਂ ਪੱਤਰਕਾਰ ਅਮਿਤ ਕੁਮਾਰ ਦੀ ਵਿਸ਼ੇਸ਼ ਰਿਪੋਰਟ।
Indian National Congress.
ਕੀ ਨਾਮ ਜੀ ਆਪਣਾ?
ਮੈਂ ਮੋਹਨ ਸਿੰਘ ਮਾੜੀ ਮੇਗਾ, ਸਾਬਕਾ ਕੌਂਸਲਰ ਵਾਰਡ ਨੰਬਰ ਇਕਤਾਲੀ ਤੋਂ। ਹੁਣ ਮੇਰੀ ਮਿਸਿਜ ਸੁਖਵਿੰਦਰ ਕੌਰ ਮਾੜੀ ਮੇਗਾ, ਜੋ ਕਿ ਇਹ ਦੱਖਣ ਆਪਣਾ ਇਕਤਾਲੀ ਨੰਬਰ ਵਾਰਡ ਦੇ ਵਿੱਚ ਅ, ਕਾਂਗਰਸ ਪਾਰਟੀ ਵੱਲੋਂ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਨੇ ਟਿਕਟ ਦੇ ਕੇ ਨਵਾਜਿਆ। ਮੈਂ ਸਮੂਹ ਇਕਤਾਲੀ ਨੰਬਰ ਵਾਰਡ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਵੱਧ ਤੋਂ ਵੱਧ ਕਾਂਗਰਸ ਪਾਰਟੀ ਨੂੰ ਹੱਥ ਮਜ਼ਬੂਤ ਕਰੋ। ਜੋ ਆਮ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਝੂਠੇ, ਉਹ ਸਾਰੇ ਝੂਠੇ ਨਿਕਲੇ ਆ। ਕੂੜੇ ਦੇ ਢੇਰ ਲੱਗੇ ਆ। ਕੋਈ ਵੀ ਕੰਮ ਦਾ, ਪਾਣੀ ਦਾ ਜੋ ਕੋਈ ਵੀ ਕੋਈ ਵੀ ਕੰਮ ਨਹੀਂ ਕਰਵਾ ਰਹੇ। ਸਿਰਫ ਇੱਕ ਉਹਨਾਂ ਨੇ ਸੋਸ਼ਲ ਮੀਡੀਆ ਰੱਖਿਆ, ਜਿਹਦੇ ਵਿੱਚ ਝੂਠ ਹੀ ਬੋਲੀ ਜਾਂਦੇ ਹੈਗੇ ਆ, ਅਸੀਂ ਆਹ ਕੰਮ ਕਰਤੇ, ਆਹ ਕੰਮ ਕਰਤੇ, ਆਹ ਕੰਮ ਕਰਤੇ। ਅਸੀਂ ਸਮੂਹ ਵਾਰਡ ਲੋ- ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਕਤਾਲੀ ਨੰਬਰ ਵਾਰਡ ਤੋਂ ਭੈਣ ਤੁਹਾਡੀ ਆ, ਧੀ ਤੁਹਾਡੀ ਆ, ਛੋਟੀ ਨੂੰ ਕਰਕੇ ਬੱਚਿਆਂ ਕੋ ਆਪਦੇ ਰੱਖ ਕੇ ਨਿਮਾਣੇ ਸੇਵਕਾਂ ਕੋ ਅੱਗੇ ਵੀ ਸੇਵਾ ਲਈ ਆ, ਪੰਜ ਸਾਲ ਗਾਂਹ ਵੀ ਸੇਵਾ ਕਰਾਂਗੇ, ਜਿੰਨੀ ਵੀ ਵੱਧ ਤੋਂ ਵੱਧ ਸੇਵਾ ਕਰਾਂਗੇ। ਇਹ ਵਾਰਡ ਆਪਣੇ ਆਪ ਹੀ ਪਤਾ ਲੱਗਣ ਡਿਆ, ਲਾਈਟਾਂ ਦਾ ਪ੍ਰਬੰਧ ਬਿਲਕੁਲ ਸਹੀ ਆ, ਚਾਹੇ ਗਲੀਆਂ ਦਾ ਕਿਤੇ ਵੀ, ਚਲੋ ਕਿਤੇ ਰਹਿੰਦਿਆਂ ਕੋਈ ਗਲਤੀਆਂ ਹੋ ਜਾਂਦੀਆਂ, ਪਰ ਉਹਨਾਂ ਗਲਤੀਆਂ ਦਾ ਵੀ ਰਹਿੰਦਾ ਅਗਲੇ ਪੰਜ ਸਾਲ ਦੇ ਵਿੱਚ ਸੁਧਾਰ ਕਰਾਂਗੇ। ਤੇ ਤਗੜੇ ਹੋ ਕੇ ਸੁਖਵਿੰਦਰ ਕੌਰ ਨੂੰ ਜਿਤਾਓ, ਪੰਜੇ ਦੇ ਮੋਹਰਾਂ ਲਾਓ ਤੇ ਬਹੁਤ ਬਹੁਤ ਇਕਤਾਲੀ ਨੰਬਰ ਵਾਰਡ ਦੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜੋ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਮਾੜੀ ਮੇਗਾ ਜੀ ਨੂੰ ਟਿਕਟ ਦੇ ਕੇ ਨਵਾਜਿਆ ਗਿਆ ਹੈ।
ਹਾਂਜੀ।
ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਜਿਹੜੇ ਇਲਾਕੇ ਦੇ ਵਿੱਚ ਰਹਿੰਦੇ ਕੰਮ ਵਿਕਾਸ ਜਿਹੜੇ ਰਹਿੰਦੇ ਆ, ਹੋਰ ਤੇਜ਼ੀ ਨਾਲ ਕਰ ਸਕਣ। ਦੂਸਰੀ ਗੱਲ ਇਹ ਕਰਦਾ ਵੀ ਆਮ ਆਦਮੀ ਸਰਕਾਰ ਆਈ ਆ, ਅੱਜ ਤੱਕ ਇਹ ਗਿਣਾ ਦੇਣ ਸਾਡੀ ਵਾਰਡ ਦੇ ਵਿੱਚ ਇੱਕ ਇੱਟ ਵੀ ਇਹਨਾਂ ਲਵਾਈ ਆ? ਜਿਹੜੇ ਵੀ ਕੰਮ ਹੋਣ ਡਏ, ਪਹਿਲੀ ਸਰਕਾਰ ਦੇ ਸਰਦਾਰ ਮੋਹਨ ਸਿੰਘ ਮਾੜੀ ਮੇਗਾ ਦੇ ਪਾਸ ਕਰਾਏ ਹੋਏ ਹੋਣ ਡਏ ਆ। ਇਹ ਕੋਈ ਚੈਂਬਰ ਬਦਲਣਾ, ਸੀਵਰੇਜ ਬਦਲਣਾ, ਗਾਰ ਇਹਨਾਂ ਕੋਲ ਨਿਕਲ ਨਹੀਂ ਡਈ, ਕੂੜਾ ਇਹਨਾਂ ਕੋਲ ਚੁੱਕਿਆ ਨਹੀਂ ਜਾਣ ਡਿਆ, ਵਾਟਰ ਚਾਰ ਟਿਊਬਵੈੱਲ ਇਹਨਾਂ ਨੇ ਪਹਿਲਾਂ ਪਾਸ ਕਰਾ ਕੇ ਲਿਆਣ ਕੇ ਇਲਾਕੇ 'ਚ ਲਵਾਏ ਸੀ। ਕਾਂਗਰਸ ਦੀ ਜਿਉਂ ਸਰਕਾਰ ਸਰਕਾਰ ਗਈ ਆ, ਆਮ ਆਦਮੀ ਪਾਰਟੀ ਨੇ ਦੱਸਿਆ ਵੀ ਇਹਨਾਂ ਨੇ ਕੰਮ ਕਿਹੜਾ ਕਰਾਇਆ, ਇੱਕ ਵੀ ਕੰਮ ਗਿਣਾ ਦੇਣ ਸਾਨੂੰ ਤੇ ਫਿਰ ਅਸੀਂ ਇਹਨਾਂ ਦੇ ਹਣੀ ਹਾਣੀ ਹੋਵਾਂਗੇ। ਇਹ ਇੱਕ ਵੀ ਕੰਮ ਨਹੀਂ ਕਰਾ ਸਕੇ, ਸਿਰਫ ਇੱਕ ਪੋਸਟਾਂ ਤੇ ਇਸ਼ਤਿਹਾਰ ਹੀ ਦੇ ਸਕੇ ਆ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਬੀਬੀ ਸੁਖਵਿੰਦਰ ਕੌਰ ਮਾੜੀ ਮੇਘਾ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਹੱਥ, ਹੱਥ ਤੇ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ। ਅੱਜ ਅਸੀਂ ਇਲਾਕਾ ਨਿਵਾਸੀਆਂ ਦੇ ਸਮੂਹ ਸਹਿਯੋਗ ਦੇ ਨਾਲ ਡੋਰ ਤੋਂ ਡੋਰ ਕਰ ਰਹੇ ਹਾਂ। ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵਾ ਇਲਾਕਾ ਨਿਵਾਸੀਆਂ ਵੱਲੋਂ। ਜਿੱਥੇ ਅਸੀਂ ਡੋਰ ਤੋਂ ਡੋਰ ਕਰਦੇ ਹਾਂ, ਲੋਕ ਸਾਨੂੰ ਬਹੁਤ ਮੱਤ ਦੇ ਨਾਲ ਸਾਡੇ ਨਾਲ ਚੱਲਦੇ ਆ। ਲੋਕਾਂ ਦਾ ਡੋਰ ਦੇ ਡੋਰ ਦੇ ਵਿੱਚ ਕੋਈ ਦਸ ਵੀਹ ਬੰਦੇ ਹੁੰਦੇ, ਜਦੋਂ ਵੀ ਅਸੀਂ ਜਾਂਦੇ ਹਾਂ ਸਾਡੇ ਨਾਲ ਦੋ ਸੌ, ਡੇਢ ਸੌ, ਸੌ ਬੰਦਾ ਚੱਲਦਾ ਵਾ। ਅਸੀਂ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।